Shiromani Akali Dal ਦੇ ਸੀਨੀਅਰ ਨੇਤਾ ਰਵੀ ਕਿਰਨ ਸਿੰਘ ਕਾਹਲੋਂ ਨੇ ਪੰਜਾਬ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਤੇ ਚਿੰਤਾ ਜ਼ਾਹਿਰ ਕੀਤੀ ਹੈ। ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਰਵੀ ਕਿਰਨ ਸਿੰਘ ਕਾਹਲੋਂ ਸੱਚਖੰਡ ਸ੍ਰੀ ਖਡੂਰ ਸਾਹਿਬ ਮਾਘੀ ਦੇ ਮੇਲੇ ਦੇ ਸਬੰਧ ਵਿੱਚ ਪਹੁੰਚੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਲਗਾਤਾਰ ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪੰਜਾਬ ਸਰਕਾਰ ਇਸ ਨੂੰ ਹੱਲ ਕਰਨ ਦੇ ਵਿੱਚ ਅਸਫਲ ਸਾਬਿਤ ਹੋ ਰਹੀ ਹੈ। ਲਗਾਤਾਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਵਿਗੜ ਰਹੀ ਹੈ, ਪਰ ਪੰਜਾਬ ਸਰਕਾਰ ਇਸ ਪੂਰੇ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਰਹੀ।
ਸਾਹਿਬ, ਅੱਜ ਤੁਸੀਂ ਡੇਰਾ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਮੁੱਚੀ ਜਿਹੜੀ ਸੰਗਤ ਆ, ਇਹ ਮਾਘੀ ਦਾ ਜਿਹੜਾ ਮੇਲਾ ਵਾ ਮਨਾ ਰਹੇ ਸਾਲਾਨਾ, ਇਹਨਾਂ ਨੂੰ ਵਧਾਈ ਵੀ ਦੇਣਾ ਤੇ ਨਾਲ ਹੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਸੱਚੇ ਪਿਤਾ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀ, ਸਾਰਿਆਂ ਦੇ ਪਰਿਵਾਰਾਂ 'ਚ ਏਕਤਾ, ਭਾਈਚਾਰਾ, ਪਿਆਰ ਤੇ ਕਾਰੋਬਾਰਾਂ ਦੇ ਵਿੱਚ ਵਾਧਾ ਕਰੀ। ਮੈਨੂੰ ਅੱਜ ਮੇਰੇ ਵੱਡੇ ਭਾਜੀ ਸਰਦਾਰ ਗੁਰਿੰਦਰ ਸਿੰਘ ਜੀ ਟੋਨੀ, ਇਹਨਾਂ ਨੇ ਹੁਕਮ ਲਾਇਆ ਸੀ ਕਿ ਦਰਸ਼ਨ ਜ਼ਰੂਰ ਕਰਕੇ ਜਾਇਓ, ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਜਿਨ੍ਹਾਂ ਨੇ ਮੈਨੂੰ ਇਸ ਇਤਿਹਾਸਕ ਸਥਾਨ ਦੇ ਜਿਹੜੇ ਆ ਦਰਸ਼ਨ ਕਰਾਏ।
ਅਹ ਜੇ ਗੱਲ ਕੀਤੀ ਜਾਵੇ ਤਾਂ ਕਾਨੂੰਨ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ 'ਚ ਕਿਸ ਤਰੀਕੇ ਚਿੰਤਾ ਦੇ ਹਾਲਾਤ ਬਣੇ ਨੇ, ਸਰਪੰਚਾਂ ਦੇ ਕਤਲ ਹੋ ਰਹੇ ਨੇ, ਕੱਲ੍ਹ ਵੀ ਇੱਕ ਕਤਲ ਹੋਇਆ।
ਵੇਖੋ ਜੀ, ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਨਾ, ਇਸ ਵੇਲੇ ਜੰਗਲ ਰਾਜ ਬਣਿਆ ਹੈ। ਕਹਿੰਦੇ ਜੀ ਬਾਂਦਰ ਹੱਥ ਉਸਤਰਾ ਆ ਗਿਆ ਤੇ ਉਹਨੇ ਜਿਹੜੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ। ਵੇਖੋ, ਦਿਨ ਦਿਹਾੜੇ ਇੱਥੇ ਉੱਘੇ ਵਿਅਕਤੀਆਂ ਦੇ ਕਤਲ ਹੋ ਰਹੇ ਨੇ, ਚਾਹੇ ਉਹ ਸਰਪੰਚ ਆ ਜਾਂ ਕੋਈ ਹੋਰ। ਪਰਸੋਂ ਹੀ ਮੇਰਾ ਖਿਆਲ ਤੁਹਾਡੇ ਇੱਕ ਝਬਾਲ ਵੀ ਇੱਕ ਇਹੋ ਜਿਹੀ ਵਾਰਦਾਤ ਹੋਈ ਹੈ, ਬੜੀ ਘਿਨਾਉਣੀ ਵਾਰਦਾਤ ਆ। ਕਿਸੇ ਦੇ ਵੀ ਜਾਨ ਮਾਲ ਦੀ ਇੱਥੇ ਸੁਰੱਖਿਆ ਨਹੀਂ ਇਸ ਵੇਲੇ ਹੈਗੀ। ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੈਂਗਸਟਰ ਜਿਹੜੇ ਨੇ ਲੋਕਾਂ ਨੂੰ ਸਿੱਧੇ ਟੈਲੀਫੋਨ ਕਰਕੇ ਪੈਸੇ ਲਈ ਜਾਂਦੇ ਨੇ ਤੇ ਪੰਜਾਬ ਦਾ ਹਾਲਾਤ ਰਹਿਣ ਯੋਗ ਨਹੀਂ ਰਹਿਣ ਦਿੱਤੇ ਇਹਨਾਂ ਨੇ, ਬੜੇ ਮਾੜੇ ਹਾਲਾਤ ਪੈਦਾ ਕਰ ਦਿੱਤੇ ਨੇ।
ਯੂਥ ਕਾਂਗਰਸ ਦੀ ਇਲੈਕਸ਼ਨ ਵੀ ਜਿਹੜੀ ਹੈ ਚੱਲ ਰਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ, ਅਹ ਕਿਸ ਤਰੀਕੇ ਨਾਲ ਹੋ ਰਹੀ ਹੈ ਯੂਥ ਕਾਂਗਰਸ ਦੀ?
ਵੇਖੋ, shiromani akali dal ਯੂਥ ਵਿੰਗ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਆ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ badal ਨੇ ਤੇ ਸਾਡਾ ਜਿਹੜਾ ਯੂਥ ਵਿੰਗ ਦਾ ਪ੍ਰਧਾਨ ਹੈ ਸਰਬਜੀਤ ਸਿੰਘ ਝਿੰਜਰ ਤੇ ਸਾਡੀ ਸਾਰੀ ਟੀਮ ਜਿਹੜੀ ਆ, ਉਹਨਾਂ ਨੇ ਇੱਕ ਥੱਲਿਓਂ ਜਿਹੜੀ ਹੈ ਨਾ ਕਹਿ ਲਓ ਕਿ ਨੀਂਹ ਤੋਂ ਸਾਰਿਆਂ ਨੂੰ ਯੂਥ ਵਿੰਗ ਦੇ ਨਾਲ ਜੋੜਨ ਦੇ ਲਈ VOTING ਕਰਵਾਈ ਸੀ ਤੇ ਜਿਹਦੇ ਨਾਲ ਆਧਾਰ ਕਾਰਡ ਨੂੰ ਲਾ ਕੇ ਤੇ ਸੈਲਫੀ ਲੈ ਕੇ ਇੱਕ ਪੋਰਟਲ ਬਣਾਇਆ ਸੀ, ਉਹਦੇ ਉੱਤੇ ਵੋਟ ਪੈਣੀ ਸੀ ਤੇ ਕੱਲ੍ਹ ਸ਼ਾਮੀ ਪੰਜ ਵਜੇ ਉਹ ਵੋਟਾਂ ਦੀ ਪ੍ਰਕਿਰਿਆ ਜਿਹੜੀ ਆ ਸਾਰੀ ਖਤਮ ਹੋ ਗਈ ਆ। ਤੇ ਮੇਰਾ ਖਿਆਲ ਹੈ ਕਿ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਪ੍ਰਧਾਨ ਨੇ ਉਹ ਸਾਰੇ ਅਨਾਉਂਸ ਕਰ ਦਿੱਤੇ ਜਾਣਗੇ, ਤਾਂ ਕਿ shiromani akali dal ਦਾ ਜਿਹੜਾ ਹਰਿਆਵਲ ਦਸਤਾ ਉਹ ਮਜ਼ਬੂਤ ਹੋ ਕੇ ਤੇ ਜਿਸ ਤਰ੍ਹਾਂ ਸਾਰਾ ਪਹਿਲੋਂ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਰਿਹਾ ਤੇ ਸਰਕਾਰ ਨੂੰ ਬਣਾਉਣ ਦੇ ਵਿੱਚ ਹਮੇਸ਼ਾ ਹੀ ਜਿਹੜੇ ਨੌਜਵਾਨ ਨੇ ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਹੁਣ ਹੁਣ ਜਿਹੜੀ ਆਉਣ ਵਾਲੀ ਲੋਕ ਸਭਾ ਵਾ, ਇਹਦੇ ਵਿੱਚ ਵੀ shiromani akali dal ਜਿਹੜਾ ਯੂਥ ਵਿੰਗ ਆ ਤਗੜੇ ਹੋ ਕੇ ਇੱਕ ਵਧੀਆ ਰੋਲ ਨਿਭਾਏਗਾ ਤੇ ਆਉਣ ਵਾਲੀ ਐਮਪੀ ਦੇ ਵਿੱਚ ਵਧੀਆ ਯੋਗਦਾਨ।